ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਹਿਗੁਰੂ ਜੀ ਤੁਹਾਡੇ ਨਾਲ ਭਾਈ ਰੂਪ ਚੰਦ ਜੀ ਦਾ ਇਤਿਹਾਸ ਸ਼ੇਅਰ ਕਰਾਂਗੇ। ਸੋ ਭਾਈ ਰੂਪ ਚੰਦ ਜੀ ਦਾ ਘਰ ਵੀ ਤੁਹਾਨੂੰ ਦਿਖਾਵਾਂਗੇ, ਨਿਸ਼ਾਨੀਆਂ ਵੀ ਦਿਖਾਵਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭਾਈ ਰੂਪ ਚੰਦ ਜੀ ਤੇ ਉਹਨਾਂ ਦੇ ਪਿਤਾ ਜੀ ਇੱਕ ਦਿਨ ਹਾੜੀ ਦੀ ਫਸਲ ਵੱਢ ਰਹੇ ਸਨ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਸੀ। ਜਦੋਂ ਪਾਣੀ ਪੀਣ ਲੱਗੇ ਤਾਂ ਉਹ ਸ਼ੀਤਲ ਜਲ ਬਹੁਤ ਹੀ ਠੰਡਾ ਸੀ। ਦੋਹਾਂ ਨੇ ਕਿਹਾ ਕਿ ਇਹ ਪਾਣੀ ਸਤਿਗੁਰ ਜੀ ਦੇ ਪੀਣ ਦੇ ਯੋਗ ਹੈ। ਉਹਨਾਂ ਨੇ ਪਾਣੀ ਨਾ ਪੀਤਾ ਅਤੇ ਬੇਹੋਸ਼ ਹੋ ਕੇ ਧਰਤੀ ਉੱਪਰ ਡਿੱਗ ਪਏ। ਉਸ ਸਮੇਂ ਘਟ ਘਟ ਦੇ ਜਾਣਕਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਡਰੋਲੀ ਵਿਖੇ ਆਪਣੇ ਸਾਂਢੂ ਜੀ ਦੇ ਘਰ ਠਹਿਰੇ ਹੋਏ ਸਨ। ਉੱਥੋਂ ਉੱਠੇ ਅਤੇ ਘੋੜਾ ਨਾਲ ਲੈ ਕੇ ਉਹਨਾਂ ਦੀ ਸ਼ਰਧਾ ਦੇਖ ਕੇ ਬੱਤੀ ਮੀਲ ਫਾਸਲਾ ਤੈਅ ਕਰਕੇ ਆਪਣੇ ਸੇਵਕਾਂ ਦੇ ਪਾਸ ਪੁੱਜੇ। ਦੋਵੇਂ ਬੇਹੋਸ਼ ਸਨ। ਸਤਿਗੁਰ ਨੇ ਜੰਡ ਉੱਪਰ ਟੰਗਿਆ ਕੂਹਣਾ ਲਾਹ ਕੇ ਦੋਹਾਂ ਦੇ ਪਾਣੀ ਦੇ ਛਿੱਟੇ ਮਾਰੇ, ਹੋਸ਼ ਲਿਆਂਦਾ ਅਤੇ ਪਹਿਲਾਂ ਆਪ ਜਲ ਛਕਿਆ ਤੇ ਬਾਅਦ 'ਚ ਉਹਨਾਂ ਨੂੰ ਪਿਆਇਆ। ਇਹਨਾਂ ਦੀ ਸ਼ਰਧਾ ਭਾਵਨਾ ਦੇਖ ਕੇ ਇਹਨਾਂ ਨੂੰ ਅਨੰਤ ਵਰ ਦਿੱਤੇ। ਇਹਨਾਂ ਦੀ ਸ਼ਰਧਾ ਤੋਂ ਪ੍ਰਸੰਨ ਹੋ ਕੇ ਛੇਵੇਂ ਪਾਤਸ਼ਾਹ ਜੀ ਨੇ ਆਪਣੇ ਹਸਤਬਸਤ ਕਮਲਾਂ ਨਾਲ ਸੋਲਾਂ ਸੌ ਤੀਹ ਈਸਵੀ ਅਤੇ ਸੰਮਤ ਸੋਲਾਂ ਸੌ ਛਿਆਸੀ ਈਸਵੀ ਵਿੱਚ ਭਾਈ ਭਾਈ ਰੂਪ ਦੀ ਮੋੜੀ ਗੱਡੀ, ਉਹ ਮੋੜੀ ਅੱਜ ਵੀ ਮੌਜੂਦ ਹੈ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ। ਛੇਵੇਂ ਪਾਤਸ਼ਾਹ ਜੀ ਛੇ ਮਹੀਨੇ ਨੌ ਦਿਨ ਨੌ ਘੜੀਆਂ ਨਿਵਾਸ ਕਰਕੇ ਇਸ ਪਿੰਡ ਨੂੰ ਵਸਾਇਆ। ਭਾਈ ਰੂਪ ਚੰਦ ਜੀ ਨੂੰ ਮਾਲਵੇ ਇਲਾਕੇ ਦਾ ਪ੍ਰਚਾਰਕ ਸੇਵਾ ਵੀ ਸੌਂਪੀ, ਲੱਖਾਂ ਸੰਗਤਾਂ ਗੁਰੂ ਨਾਲ ਜੋੜਿਆ ਤੇ ਅੱਜ ਤੁਸੀਂ ਉਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋ। ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਸਾਰੀਆਂ ਸੰਗਤਾਂ ਨੇ ਜ਼ਰੂਰ ਵੀਡੀਓ ਸ਼ੇਅਰ ਕਰਨੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੰਗਰ ਚਲਾਉਣ ਲਈ ਇੱਕ ਧਾਰਾ ਖੰਡਾ, ਇੱਕ ਕੜਛਾ ਅਤੇ ਇੱਕ ਲੋਹ ਭਾਈ ਰੂਪ ਚੰਦ ਜੀ ਨੂੰ ਪ੍ਰਦਾਨ ਕੀਤੀ, ਜੋ ਹੁਣ ਬਾਗੜੀਆਂ ਸੰਗਰੂਰ ਵਿਖੇ ਸੁਸ਼ੋਭਿਤ ਹੈ। ਕੁਝ ਜੋ ਨਿਸ਼ਾਨੀਆਂ ਇੱਥੇ ਨੇ ਸੋ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਹੈ ਜੀ ਪੁਰਾਤਨ ਨਿਸ਼ਾਨੀਆਂ, ਜਿੱਥੇ ਲੋਹ ਲੰਗਰ ਤਿਆਰ ਹੋ ਰਹੀ ਸੀ ਉਹ ਤੁਸੀਂ ਦਰਸ਼ਨ ਕਰ ਰਹੇ ਹੋ। ਪਿੰਡ ਦੇ ਵਿੱਚ ਮੋੜੀ ਗੱਡੀ, ਉਹ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇਹ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਅੱਗੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੋ, ਤਾਂ ਜੋ ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੋ। ਸੋ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਜੋ ਤੇ ਅੱਗੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਤੇ ਕਾਫੀ ਸਾਂਭ ਸੰਭਾਲ ਇੱਥੇ ਕੀਤੀ ਹੋਈ ਆ। ਇਹ ਹੈ ਜੀ ਭਾਈ ਰੂਪ ਚੰਦ ਜੀ ਦਾ ਪਵਿੱਤਰ ਇਤਿਹਾਸ ਤੇ ਸਾਰੇ ਜਾਣੇ ਅੱਗੇ ਜ਼ਰੂਰ ਇਸ ਵੀਡੀਓ ਨੂੰ ਸਾਂਝਾ ਕਰਿਆ ਜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।